ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਆਜੋ, ਅੱਜ ਆਪਾਂ live ਕੀਤਾ, ਦੋ ਮਿੰਟ ਲਈ ਆਪਣੇ ਨਾਲ ਜੁੜਿਓ। ਆਪਾਂ ਤੁਹਾਨੂੰ ਬਹੁਤ ਘੈਂਟ ਚੀਜ਼ ਦਿਖਾਉਣ ਵਾਲੇ ਆ, ਠੀਕ ਹੈ? ਘੈਂਟ ਚੀਜ਼ ਦਿਖਾਉਣ ਵਾਲੇ ਆ। ਸਾਡੇ ਜਿਹੜਾ ਪੰਜਾਬ ਦੇ ਵਿੱਚ ਦੀ ਆ ਨਵਾਂ ਰੋਡ, ਆਜੋ ਤੁਹਾਨੂੰ ਦਿਖਾਉਣੇ ਆ। ਨਵਾਂ ਰੋਡ ਬਣ ਰਿਹਾ ਨਾ ਜਿਹੜਾ ਭਾਰਤ ਮਾਲਾ ਰੋਡ ਏ, ਠੀਕ ਹੈ? ਆਵੇ ਆਹ ਦੇਖ ਲਓ। ਆਪਾਂ ਤੁਹਾਨੂੰ ਜਿਹੜੇ ਭਰਾਵਾਂ ਨੇ ਅਜੇ ਤੱਕ ਨਹੀਂ ਦੇਖਿਆ, ਦੇਖ ਲਓ ਮੇਰੇ ਸਾਰੇ ਭਰਾ, ਬਹੁਤ ਘੈਂਟ ਚੀਜ਼ ਬਣ ਰਹੀ ਬਹੁਤ। ਇੱਕ ਆਹ ਸੜਕ ਇੱਧਰਲੀ ਪਾਸਾ ਵਾ, ਵਿਚਾਲੇ ਆ ਬਣੂਗਾ ਜਿਹੜਾ ਬਾਉਂਡਰੀ ਜਿਹੀ ਬਣਦੀ ਹੁੰਦੀ, ਤੇ ਇੱਕ ਉੱਧਰਲੇ ਪਾਸਾ ਵਾ, ਠੀਕ ਹੈ? ਤੇ ਤੁਸੀਂ ਚੌੜਾਈ ਦੇਖ ਸਕਦੇ ਜੇ ਕਿੰਨਾ ਵੱਡਾ ਰੋਡ ਹੈ ਤੇ ਕਿਆ ਬਾਤਾਂ। ਜਦੋਂ ਇਹਦੇ ਉੱਪਰ ਚੱਲਦੇ ਆ ਨਾ ਆਪਾਂ ਮੋਟਰਸਾਈਕਲ ਗੱਡੀ ਲੈ ਕੇ, ਬਿਲਕੁਲ ਜਮਾਂ ਪਤਾ ਨਹੀਂ ਲੱਗਦਾ ਵੀ ਜਿਵੇਂ ਆਪਾਂ ਬਾਹਰਲੇ ਦੇਸ਼ਾਂ 'ਚ ਗੱਲ ਕਰਦੇ ਹੁੰਦੇ ਸਾਂ ਵੀ ਬਹੁਤ ਵਧੀਆ ਰੋਡ ਹੈ, ਜਿਵੇਂ ਪਾਣੀ ਦਾ ਗਲਾਸ ਰੱਖ ਦਿਓ ਡੁੱਲਦਾ ਨਹੀਂ, ਬਿਲਕੁਲ ਸੇਮ ਉਹੀ ਚੀਜ਼ ਬਣ ਰਹੀ ਹੈ ਵੀ ਹਜੇ ਕੰਮ ਚੱਲ ਰਿਹਾ ਉੱਪਰ, ਹਜੇ ਆ ਪੱਕੀ ਆ ਬਣਿਆ ਵਾ, ਜਿਵੇਂ ਆ ਪਾਸੇ ਵਗੈਰਾ ਬਾਉਂਡਰੀ ਵਗੈਰਾ ਹੋਊਗੀ, ਵਿਚਾਲੇ ਹੋਊਗੀ, ਤੇ ਬਹੁਤ ਚੀਜ਼ ਘੈਂਟ ਬਣ ਰਹੀ ਹੈ। ਹੋਰ ਤੁਹਾਨੂੰ ਦਿਖਾਉਣੇ ਆ ਇੱਕ, ਇੱਧਰ ਦੇਖੋ, ਆਹ ਦੇਖੋ ਜਿਹੜੀ ਰੋਡ ਜਿੱਥੋਂ ਤੱਕ ਜ਼ਮੀਨ ਐਕਵਾਇਰ ਕੀਤੀ ਹੈ, ਉਹ ਦੇਖ ਲਓ ਕੰਧ ਕਿੱਡੀ ਕਿੱਡੀ ਕਰਤੀ ਚਾਰ ਚੁਫੇਰੇ। ਇਹਦੇ ਅੰਦਰਲੇ ਪਾਸੇ ਕੋਈ ਜਾਨਵਰ ਵੀ ਨਹੀਂ ਆ ਸਕਦਾ। ਇਹ ਨਹੀਂ ਹੋਊਗਾ ਵੀ ਕੋਈ ਪਸ਼ੂ ਵਗੈਰਾ ਜਾਂ ਕੋਈ ਕੁੱਤਾ ਵਗੈਰਾ ਇਹ ਸੜਕ ਦੇ ਉੱਪਰ ਚੜ੍ਹ ਜਾਊਗਾ। ਆਹ ਜ਼ਰੂਰ ਇਹ ਵੀ ਜਿੰਨੇ ਵੀ ਪਿੰਡ ਪੈਂਦੇ ਨੇ ਜਾਂ ਕੋਈ ਘਰ ਹੈ, ਕੋਈ ਸਿੰਗਲ ਘਰ ਵੀ, ਉੱਥੇ ਵੀ ਇਹ ਪੁਲ ਬਣਿਆ, ਪੁਲ ਤੇ ਖੜ੍ਹੇ ਆਪਾਂ, ਦੇਖ ਲਓ। ਤੇ ਉਹ ਵੀ ਇੱਥੋਂ ਆ ਜਿਹੜੀ ਬਾਉਂਡਰੀ ਇਹਨਾਂ ਨੇ ਐਨ ਟੱਚ ਕਰ ਦੇਣੀ ਹੈ, ਬਸ ਸਿਰਫ ਉਹ ਰੋਡ ਹੀ ਲੰਘੂਗਾ ਅੰਦਰ ਨੂੰ, ਹੋਰ ਕੋਈ ਚੀਜ਼ ਨਹੀਂ ਰਹੂਗੀ ਵੀ ਅੰਦਰ ਵੀ ਕੋਈ ਟੱਚ ਕਰ ਜੇ। ਕੰਧ ਦੇ ਉੱਪਰ ਦੀ ਲੰਘ ਕੇ ਤਾਂ ਜੀ ਬੇਸ਼ੱਕ ਕੋਈ ਲੰਘ ਜੂਗਾ, ਪਰ ਐ ਇਸ ਰੋਡ ਦੇ ਉੱਪਰ ਕੋਈ ਕੋਈ ਚਿੜੀ ਚਨ ਮੰਨ ਲਾ ਕੁੱਤਾ ਵਗੈਰਾ ਪਸ਼ੂ ਵਗੈਰਾ ਕੋਈ ਨਹੀਂ ਚੜ੍ਹ ਸਕਦਾ, ਠੀਕ ਹੈ? ਤੇ ਜ਼ਿਆਦਾਤਰ ਇਹੀ ਮੇਰੇ ਸੁਣਨ ਦੇ ਵਿੱਚ ਆਇਆ ਵਾ ਵੀ ਮੋਟਰਸਾਈਕਲ ਤਾਂ ਇਹਦੇ ਤੇ ਦੋ ਪਹੀਆ ਵਾਹਨ ਤਾਂ ਨਹੀਂ ਚੱਲਣੇ, ਠੀਕ ਹੈ? ਉਹ ਤਾਂ ਲੋਕਲ ਅਗਲਾ ਆਪਦੇ ਬੰਦੇ ਜਿੱਥੋਂ ਜਿਨ੍ਹਾਂ ਨੂੰ ਕੋਈ ਕੱਟ ਮਿਲਿਆ ਉਹ ਬੇਸ਼ੱਕ ਚਲਾ ਲੈਣ ਤੇ ਗੱਲ ਵੱਖਰੀ ਏ, ਪਰ ਇੱਥੋਂ ਮੇਰੇ ਸੱਜਣ ਸੱਜਣੋ ਇਹਦੇ ਤੇ ਵੱਡੇ ਰੋ ਬਹੁਤ ਵੱਡਾ ਰੋਡ ਏ, ਇਹ ਅਗਲੇ ਦੇਸ਼ਾਂ ਨਾਲ ਜਾ ਕੇ ਜੁੜਨਾ ਵਾ। ਇੱਥੋਂ ਦੀ ਆਪਣਾ ਜਿਹੜਾ ਅਨਾਜ ਏ ਆਉਣ ਵਾਲੇ ਟਾਈਮ ਦੇ ਵਿੱਚ ਇਹ ਰੋਡਾਂ ਥਾਣੀ ਗਾਂਹ ਦੇ ਗਾਂਹ ਹੋਰ ਵੱਡੇ ਦੇਸ਼ਾਂ ਨੂੰ ਗਾਂਹ ਜਾਊਗਾ ਤੇ ਕੀਮਤ ਵੀ ਪਊਗੀ ਉਹਦੀ, ਠੀਕ ਹੈ? ਤਾਂ ਕਰਕੇ ਸਰਕਾਰਾਂ ਨੇ ਆ ਬਾਹਰਲੀਆਂ ਤਕਨੀਕਾਂ ਦੇ ਰੋਡ ਬਣਾ ਰਹੀ ਹੈ ਸਰਕਾਰ। ਵੇਖ ਲਓ ਕਿੰਨਾ ਹਜ਼ਾਰਾਂ ਰੁਪਈਆ, ਅਰਬਾਂ ਰੁਪਈਆ ਲਾ ਕੇ, ਠੀਕ ਹੈ? ਤੇ ਇਹਦੇ ਤੇ ਸਿਰਫ ਵੱਡੇ ਟਰੱਕ ਤੇ ਗੱਡੀਆਂ ਹੀ ਚੱਲਣਗੀਆਂ। ਇਹਦੇ ਤੇ ਬਿਲਕੁਲ ਇਹ ਨਹੀਂ ਹੈਗਾ, ਬਿਲਕੁਲ ਵੀ ਉਹ ਨਹੀਂ ਹੋਊਗਾ ਵੀ ਆਪਾਂ ਇੱਥੋਂ ਚੱ ਚੱਲੇ ਆ, ਅੱਗੇ ਦੋ ਕਿਲੋਮੀਟਰ ਜਾ ਕੇ ਆਪਾਂ ਗੱਡੀ ਥੱਲੇ ਲਾ ਲਾਂਗੇ ਜਾਂ ਦਸ ਕਿਲੋਮੀਟਰ ਤੇ ਗੱਡੀ ਥੱਲੇ ਲਾ ਲਾਂਗੇ। ਇਹ ਗੱਲ ਬਿਲਕੁਲ ਨਹੀਂ ਇਹਦੇ ਤੇ ਹੋਣੀ। ਇਹਦੇ ਤੇ ਜਿੱਥੇ ਕੱਟ ਦਿੱਤਾ ਹੋਊਗਾ, ਚੌਂਕ ਬਣੂਗਾ, ਕੱਟ ਦਊਗੇ ਉਹ ਮੰਨ ਲਾ ਉਹੀ ਕੱਟ ਤੋਂ ਤੁਹਾਨੂੰ ਚੜ੍ਹਨਾ ਪਊਗਾ, ਉੱਥੋਂ ਉਤਰਨਾ ਪ ਪਊਗਾ, ਬੇਸ਼ੱਕ ਉਹ ਪੰਜਾਹ ਕਿਲੋਮੀਟਰ ਤੇ ਆਵੇ, ਵੀਹ ਤੇ ਆਵੇ, ਦਸ ਤੇ ਆਵੇ, ਠੀਕ ਹੈ? ਇਹਨਾਂ ਦੇ ਆਪੋ ਆਪਦੇ ਅੱਗੇ ਪਿੱਛੇ ਹੋਰ ਵੀ ਨਾਲ ਜ਼ਮੀਨ ਐਕਵਾਇਰ ਕੀਤੀ, ਉਹ ਵੀ ਕਿਸੇ ਦਿਨ ਤੁਹਾਨੂੰ live ਕਰਕੇ ਦਿਖਾਵਾਂਗੇ। ਰੋਡ ਤੋਂ ਬਿਨਾਂ ਵੀ ਅਲੱਗ ਜ਼ਮੀਨ ਹੈ ਜਿਵੇਂ ਆਹ ਜ਼ਮੀਨ ਹੈ ਨਾ, ਐਵੇਂ ਦਸ ਕਿੱਲੇ ਜ਼ਰੂ ਅਲੱਗ ਤੋਂ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਜਾ ਕੇ ਐਕਵਾਇਰ ਕੀਤੀ ਹੋਈ ਹੈ। ਉਹਦੇ ਵਿੱਚ ਦੀ ਇਹਨਾਂ ਦੇ ਮੈਨੂੰ ਲੱਗਦਾ ਆਪਦੇ ਪੰਪ ਵਗੈਰਾ ਲੱਗਣਗੇ ਕੰਪਨੀ ਦੇ, ਸਰਕਾਰ ਵੱਲੋਂ ਲੱਗਦੇ ਨੇ ਕੰਪਨੀ ਦੇ, ਜਾਣਕਾਰੀ ਨਹੀਂ ਆਪਾਂ ਨੂੰ। ਉਹਦੇ ਵਿੱਚ ਜੋ ਕੋਈ ਟਰੱਕਾਂ ਵਾਲੇ ਜਾਂਦਿਆਂ ਲੰਘਦੇ, ਰੋਟੀ ਪਾਣੀ ਖਾਣਾ ਜਾਂ ਕਿਸੇ ਨੇ ਫਰੈਸ਼ ਹੋਣਾ, ਜੋ ਕੁਝ ਉਹਦੇ ਵਿੱਚ ਬਣੂਗਾ ਸਾਰਾ ਕੁਛ। ਬਹੁਤ ਘੈਂਟ ਚੀਜ਼ ਬਣ ਰਹੀ ਹੈ। ਆਹ ਵੇਖ ਲਓ, ਪਾਸੇ ਕੰਧਾਂ ਕੌਲੇ ਕਰਤੇ ਨੇ। ਸਾਡੇ ਏਰੀਏ 'ਚ ਤਾਂ ਇਹ ਬਠਿੰਡੇ ਤੇ ਮੋਗੇ ਦੇ ਇੱਧਰ ਤੋਂ ਸੁਲਤਾਨਪੁਰ ਏਰੀਏ ਦੇ ਵਿੱਚ ਦੀ ਇਹ ਰੋਡ ਲੰਘਿਆ ਭਾਰਤ ਵਾਲਾ। ਅੱਗੇ ਤਾਂ ਦੂਜੇ ਤੇ ਬਣ ਚੁੱਕਿਆ ਵਾ, ਮੈਨੂੰ ਲੱਗਦਾ ਪਿੱਛੇ ਤੇ ਇੰਡੀਆ ਦੇ ਵਿੱਚ ਇਹ ਤਿਆਰ ਹੋ ਚੁੱਕਿਆ, ਇੱਧਰ ਪੰਜਾਬ 'ਚ ਹੀ ਰਹਿੰਦਾ ਸੀ ਤਿਆਰ ਕਰਨ ਵਾਲਾ, ਉਹ ਕਰਤਾ। ਸਾਡਾ ਹੈਗਾ ਧਰਮਕੋਟ, ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ। ਇੱਥੇ ਤਾਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ, ਵੇਖ ਲਓ ਬਣ ਕੇ ਤਿਆਰ, ਬਿਲਕੁਲ ਤਿਆਰ ਹੋ ਚੁੱਕਾ, ਨਿੱਕਾ ਮੋਟਾ ਕੰਮ ਆ ਜਿਵੇਂ ਰਹਿੰਦਾ ਵਾ, ਠੀਕ ਹੈ। ਤੇ ਮੇਰੀ ਮੈਨੂੰ ਬਹੁਤ ਜਲਦੀ ਉਮੀਦ ਹੈ ਵੀ ਇਹ ਇੱਕ ਸਾਲ ਦੇ ਵਿੱਚ ਵਿੱਚ ਚਾਲੂ ਕਰ ਦਿੱਤਾ ਜਾਵੇਗਾ। ਤੇ ਜਿਹੜੇ ਭਰਾਵਾਂ ਨੇ ਨਹੀਂ ਇਹ ਰੋਡ ਨੂੰ ਅਜੇ ਤੱਕ ਦੇਖਿਆ, ਉਹ ਸਾਰੇ ਦੇਖ ਲਓ। ਤੇ ਆਵੇ ਇੱਧਰ ਤੱਕ ਬਹੁਤ ਗਾਂਹ ਅੱਗੇ ਚੱਕ ਬਣ ਚੁੱਕਿਆ। ਬਾਕੀ ਦੂਜੀ ਗੱਲ ਇਹ ਆ, ਇਹਦੀ ਉਚਾਈ ਬਹੁਤ ਹੈ। ਇੱਕ ਤਾਂ ਇਹਦੇ ਜਦੋਂ ਇਹਦੀ ਉਚਾਈ ਐਂ ਜ਼ਿਆਦਾ ਹੋ ਜਾਂਦੀ ਵੀ ਜਿਵੇਂ ਆ ਪੁਲ ਬਹੁਤ ਨੇੜੇ ਨੇੜੇ ਪੁਲ ਬਣੇ ਹੋਏ ਨੇ, ਨੇੜੇ ਨੇੜੇ ਕਿਲੋ ਕਿਲੋਮੀਟਰ ਤੇ ਕੋਈ ਨਾ ਕੋਈ ਨਿੱਕਾ ਮੋਟਾ ਰਸਤਾ ਆ ਗਿਆ, ਕਿਸੇ ਦੇ ਘਰ ਨੂੰ ਆ ਗਿਆ, ਪਿੰਡ ਨੂੰ ਆ ਗਿਆ। ਉੱਥੇ ਆ ਦੇਖ ਲਓ ਕਿੰਨਾ ਉੱਚਾ ਪੁਲ ਬਣਿਆ, ਤੁਹਾਨੂੰ ਦਿਖਾ ਵੀ ਦਿੰਦਾ ਮੈਂ, ਇੱਧਰ ਵੇਖੋ, ਠੀਕ ਹੈ। ਤੇ ਆਹ ਦੇਖੋ ਕਿੰਨਾ ਉੱਚਾ, ਬਹੁਤ ਜ਼ਿਆਦਾ ਉੱਚਾ। ਜਦੋਂ ਇੰਨੀ ਉਚਾਈ ਦੇ ਉੱਪਰ ਜਦੋਂ ਆਪਾਂ ਚੱਲਦੇ ਹਾਂ ਤੇ ਵੱਖਰਾ ਹੀ ਨਜ਼ਾਰਾ ਜਿਹਾ ਆਉਂਦਾ ਚਲਾਉਣ ਦਾ ਸਾਧਨ। ਤੇ ਇਹਦੇ ਇਹ ਇਕੱਲਾ ਇਹ ਵੀ ਹੈ ਨਹੀਂ ਗਾ ਬਈ ਆਪਾਂ ਨੂੰ ਜੇ ਸਹੂਲਤ ਸਰਕਾਰ ਨੇ ਦਿੱਤੀ ਨਾ, ਤੇ ਰੂਲ ਵੀ ਇਹ ਰੋਡ ਦੇ ਬਹੁਤ ਸਖਤ ਹੋਣਗੇ, ਕਿਉਂਕਿ ਅਸੀਂ ਉਧਰਲੀ ਸਾਈਡ ਦੇ ਦੇਖਿਆ ਹੋਇਆ ਵਾ, ਸਾਡੇ ਟਰੱਕਾਂ ਵਾਲੇ ਵੀਰ ਜਾਂਦੇ ਰਹਿੰਦੇ ਨੇ, ਉਹਨਾਂ ਨੇ ਸਾਨੂੰ ਵੀਡੀਓ ਭੇਜੀ ਸੀ ਬਣਾ ਕੇ। ਇਹਦੇ ਤੇ ਕੈਮਰੇ ਵਗੈਰਾ ਵੀ ਲੱਗਣਗੇ। ਉਹ ਆਂਦੇ ਇਹਦੇ ਤੇ ਲਿਮਟ ਉੱਤੇ ਲਿਖੀ ਜਾਊਗੀ, ਹਰੇਕ ਲਾਈਨ ਦੇ ਉੱਪਰ ਲਿਮਟ ਲਿਖੀ ਜਾਊਗੀ ਬਾਹਰ, ਜਿਵੇਂ ਬਾਹਰਲੇ ਦੇਸ਼ਾਂ 'ਚ ਹੁੰਦਾ ਵੀ ਤੁਸੀਂ ਇੱਥੇ ਇੰਨੀ ਲਿਮਟ ਤੇ ਗੱਡੀ ਚਲਾ ਸਕਦੇ ਜੇ, ਇੱਥੇ ਇੰਨੀ ਲਿਮਟ ਤੇ ਚਲਾ ਸਕਦੇ ਜੇ। ਉਹ ਚੀਜ਼ਾਂ ਸਾਰੀਆਂ ਇੱਥੇ ਕਵਰ ਇੱਥੇ ਹੋਣਗੀਆਂ ਇਹ ਰੋਡ ਦੇ ਉੱਪਰ, ਠੀਕ ਹੈ। ਤੇ ਸਾਰੀਆਂ ਹੋਣਗੀਆਂ। ਤੇ ਮੇਰੇ ਭਰਾ ਯਾਰ ਮੈਨੂੰ ਫੋਨ ਆਉਣ ਲੱਗ ਗਿਆ ਵਿੱਚ ਤੇ ਤੇਰੀ। ਹਾਂਜੀ ਦੋਸਤੋ, ਤੇ ਵੇਖ ਲਿਓ ਮੇਰੇ ਭਰਾ ਸਾਰੇ ਵੀਡੀਓ ਨੂੰ, ਤੇ ਇਹ ਬੇਨਤੀ ਜ਼ਰੂਰ ਹੈ, ਮੈਨੂੰ ਫੋਨ ਆਉਣ ਲੱਗ ਗਿਆ ਵਿੱਚ, ਤੇ ਮੇਰੇ ਭਰਾ ਮੇਰੇ, ਨਹੀਂ ਤਾਂ ਮੈਂ ਹੋਰ ਲਾਉਣੇ ਸੀਗੇ। ਤੇ ਫੋਨ ਵੀ ਇਹੋ ਜਿਹੇ ਬੰਦੇ ਦਾ ਆ ਰਿਹਾ ਜਿਨ੍ਹਾਂ ਨੂੰ ਕੋਈ ਸਮਝ ਹੀ ਨਹੀਂ, ਜਿੰਨਾ ਮਰਜ਼ੀ ਅੱਗੋਂ ਮੈਸੇਜ ਭੇਜੀ ਜੋ, ਉਹਨਾਂ ਨੇ ਰੁਕਣਾ ਹੀ ਹੈ ਨਹੀਂਗਾ, ਵੀ ਲਗਾਤਾਰ ਵੀਹ ਪੱਚੀ ਵਾਰੀ ਲਈ ਜਾਣਾ ਵਾ, ਠੀਕ ਹੈ। ਤੇ ਆਹ ਦੇਖ ਲਓ ਸਾਰਾ ਰੋਡ, ਬਹੁਤ ਜ਼ਿਆਦੀਆਂ ਇਹਦੇ ਤੇ ਸਹੂਲਤਾਂ ਮਿਲਣਗੀਆਂ, ਜਿਵੇਂ ਕਾਨੂੰਨ ਦੇ ਹਿਸਾਬ ਨਾਲ ਹੀ ਆਪਾਂ ਨੂੰ ਚੱਲਣ ਲਈ ਵੀ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣਾ ਪਊਗਾ ਆਪਾਂ ਨੂੰ ਇਹਦੇ ਤੇ, ਠੀਕ ਹੈ। ਵੀ ਜੋ ਸਪੀਡ ਲਿਮਟ ਹੋਊਗੀ ਉਹਦੇ ਤੇ ਚੱਲਣਾ ਪਊਗਾ, ਨਹੀਂ ਤਾਂ ਕੈਮਰੇ ਲੱਗੇ ਹੋਣਗੇ ਤੇ ਫਿਰ ਆਪਾਂ ਨੂੰ ਚਲਾਨ ਆਪਣੇ ਮੋਬਾਈਲ ਤੇ ਹੀ ਆਜੂ ਕਰੂਗਾ। ਇਹ ਵੀ ਤੁਸੀਂ ਦੇਖ ਸਕਦੇ ਜੀ। ਤੇ ਆਪਾਂ ਤੁਹਾਨੂੰ ਆਪਦੀ ਵੀ ਹਾਜ਼ਰੀ ਦੋ ਮਿੰਟ ਲਈ ਲਵਾ ਦਿੰਦੇ ਹਾਂ। ਆਪਾਂ ਇੱਥੇ ਖੇਤਾਂ 'ਚ ਕੰਮ ਕਰਦੇ ਸੀ, ਆਪਣੀ ਜ਼ਮੀਨ ਦੇ ਨਾਲ ਲੱਗਦਾ, ਤੇ ਮੈਂ ਅੱਜ ਆ ਕੇ ਸੋਚਿਆ ਮੈਂ ਸਾਰੇ ਭਰਾਵਾਂ ਨੂੰ ਮੰਨ ਲਾ ਸ਼ੇਅਰ ਕੀਤਾ ਜਾਏ ਭਰਾਵਾਂ ਨਾਲ ਤੇ ਸਾਰੇ ਭਰਾਵਾਂ ਨੂੰ ਪਤਾ ਲੱਗ ਸਕੇ ਵੀ ਕੀ ਚੀਜ਼ ਤਿਆਰ ਹੋ ਚੁੱਕੀ ਹੈ, ਕੀ ਰਹਿੰਦੀ ਹੈ ਜੇ। ਕਈ ਵੀ ਪੰਜਾਬ ਦੇ ਵਿੱਚ ਕਈ ਪਿੰਡਾਂ ਨੂੰ ਮੰਨ ਲਾ ਜਿੱਧਰ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਰੋਡ ਲੰਘਿਆ, ਇਸ ਲਈ ਮੈਂ ਬਣਾਇਆ ਵਾ। ਤੇ ਹਾਂ ਪਾਈਏ ਤੇਰੀ ਵੀ ਨਾਲ, ਤੇਰੀ ਵੀ ਪਾਈਏ। ਮੁੰਡਾ ਦੇਖਣ ਆਇਆ ਪਿੰਡੋਂ ਸਾਡਾ, ਸਾਡਾ ਮੁੰਡਾ ਆਉਣ ਵਾਲਾ ਨਵਾਂ ਸਰਪੰਚ ਹੈ ਸਾਡਾ, ਅਸੀਂ ਪਿੰਡ ਦਾ ਆਪਦਾ ਬਣਾ ਰਹੇ ਹਾਂ ਇਹਨੂੰ। ਹੋਰ ਸੁਣਾਓ ਦੋਸਤੋ। ਚੱਲ ਮੇਰੇ ਭਰਾ ਨਾ ਆਪਾਂ ਬਾਅਦ ਚ ਕਿਸੇ ਦਿਨ ਕਰਦੇ ਹਾਂ ਟਿਕਾ ਕੇ live. ਤੇ ਮੈਂ ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ, ਦਿਲੋਂ ਲਵ you. ਜਿਹੜੇ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਉਹਨਾਂ ਨੂੰ ਬਹੁਤ ਬਹੁਤ ਪਿਆਰ ਹੈ, ਲਵ you. ਜਿਨ੍ਹਾਂ ਨਹੀਂ ਕੀਤਾ ਜਰੂਰ ਕਰ ਲਓ, ਵੀਡੀਓ ਦੀ ਸਪੋਰਟ ਜਰੂਰ ਕਰਿਆ ਕਰੋ ਮੇਰੇ ਭਰਾ। ਇਹੋ ਜਿਹੀਆਂ ਤੁਹਾਡੇ ਲਈ ਵੀਡੀਓ ਬਹੁਤ ਵਧੀਆ ਲੈ ਕੇ ਆਵਾਂਗੇ। ਧੰਨਵਾਦ ਦੋਸਤੋ।